ਨਮਸਕਾਰ, DD Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਸਵਿਤਾ ਤੇ DD Punjabi ਲੈ ਕੇ ਹਾਜ਼ਰ ਹੈ ਜੀ ਪ੍ਰੋਗਰਾਮ ਹੈਲੋ ਡਾਕਟਰ, ਇੱਕ ਐਸਾ ਪ੍ਰੋਗਰਾਮ ਜਿਸ ਵਿੱਚ ਹਰ ਹਫਤੇ ਅਸੀਂ ਸਿਹਤ ਸੰਬੰਧੀ ਇੱਕ ਨਵਾਂ ਵਿਸ਼ਾ ਲੈ ਕੇ ਆਉਂਦੇ ਹਾਂ ਤੇ ਉਸ ਵਿਸ਼ੇ ਤੇ ਚਰਚਾ ਕਰਨ ਦੇ ਲਈ ਸਾਡੇ ਨਾਲ ਸਾਡੇ ਸਟੂਡੀਓ ਦੇ ਵਿੱਚ ਮੌਜੂਦ ਹੁੰਦੇ ਨੇ ਐਕਸਪਰਟ ਡਾਕਟਰਸ। ਤੇ ਦੋਸਤੋ, ਅੱਜ ਦੇ ਹੈਲੋ ਡਾਕਟਰ ਦੀ ਇਸ ਕੜੀ ਦੇ ਵਿੱਚ ਅਸੀਂ ਗੱਲ ਕਰਾਂਗੇ ਕਿ ਛੋਟੇ ਬੱਚਿਆਂ ਦੇ ਵਿੱਚ ਅੱਜ ਦੇ ਦੌਰ ਦੇ ਵਿੱਚ ਆਈਸਾਈਟ ਵੀਕ ਕਿਉਂ ਹੋ ਰਹੀ ਹੈ, ਕੀ ਇਸ ਦੇ ਕਾਰਨ ਹੋ ਰਹੇ ਨੇ, ਕਿਹੜੀਆਂ ਡੈਫੀਸ਼ੀਐਂਸੀ ਜਿਹੜੀਆਂ ਨੇ ਕਿਹਨਾਂ ਦੇ ਕਾਰਨ ਇਹ ਆਈਸਾਈਟ ਵੀਕ ਹੋ ਰਹੀ ਹੈ ਔਰ ਕਿਸ ਤਰ੍ਹਾਂ ਪ੍ਰੀਕਾਸ਼ਨ ਆਪਾਂ ਲੈ ਸਕਦੇ ਹਾਂ, ਕਿਸ ਤਰ੍ਹਾਂ ਇਹਦਾ ਟ੍ਰੀਟਮੈਂਟ ਅਸੀਂ ਕਰ ਸਕਦੇ ਹਾਂ। ਇਹਨਾਂ ਸਾਰੀਆਂ ਗੱਲਾਂ ਬਾਰੇ ਡਿਸਕਸ ਕਰਾਂਗੇ ਅੱਜ ਦੇ ਪ੍ਰੋਗਰਾਮ ਹੈਲੋ ਡਾਕਟਰ ਦੇ ਵਿੱਚ। Hello doctor program live phone in program ਵੀ ਹੈ, ਯਾਨੀ ਕਿ ਤੁਸੀਂ ਵੀ ਹਿੱਸਾ ਲੈ ਸਕਦੇ ਹੋ ਇਸ ਪ੍ਰੋਗਰਾਮ ਦੇ ਵਿੱਚ। ਤੁਸੀਂ ਵੀ ਆਪਣਾ ਸਵਾਲ ਸਾਡੇ ਮਾਹਿਰ ਐਕਸਪਰਟ ਮਹਿਮਾਨ ਤੋਂ ਪੁੱਛ ਸਕਦੇ ਹੋ। ਸੋ ਸਾਡੇ ਤੱਕ ਜੁੜਨ ਦੇ ਲਈ ਸਾਡਾ ਨੰਬਰ ਨੋਟ ਕਰ ਲਓ। ਤੁਸੀਂ ਸਾਡੇ ਤੱਕ ਪਹੁੰਚ ਸਕਦੇ ਹੋ ਸਾਡੇ ਨੰਬਰਾਂ ਰਾਹੀਂ ਦੋ ਅੱਠ ਇੱਕ ਚਾਰ ਦੋ ਛੇ ਇੱਕ, ਦੋ ਅੱਠ ਇੱਕ ਚਾਰ ਦੋ ਛੇ ਚਾਰ। ਸੋ ਆਗਾਜ਼ ਕਰਦੇ ਹਾਂ ਅੱਜ ਦੇ ਇਸ ਇੰਟਰਵਿਊ ਸੈਸ਼ਨ ਦਾ ਔਰ ਸਵਾਗਤ ਕਰ ਲੈਂਦੇ ਹਾਂ ਸਾਡੇ ਸਟੂਡੀਓ ਦੇ ਵਿੱਚ ਮੌਜੂਦ ਅੱਜ ਦੇ ਸਾਡੇ ਐਕਸਪਰਟ ਮਹਿਮਾਨ ਦਾ। ਸਾਡੇ ਨਾਲ ਅੱਜ ਮੌਜੂਦ ਨੇ ਆਈ ਸਪੈਸ਼ਲਿਸਟ ਡਾਕਟਰ ਅਨੁਰਾਗ ਜੁਲਕਾ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਨਮਸਕਾਰ। ਨਮਸਕਾਰ ਮੈਮ।
ਡਾਕਟਰ ਸਾਹਿਬ, ਜਿਸ ਤਰ੍ਹਾਂ ਕਿ ਮੈਂ ਇੰਟਰੋ ਦੇ ਵਿੱਚ ਵੀ ਕਿਹਾ ਕਿ ਆਈਸਾਈਟ ਵੀਕ ਦੀ ਸਮੱਸਿਆ ਛੋਟੇ ਬੱਚਿਆਂ ਦੇ ਵਿੱਚ ਬਹੁਤ ਜ਼ਿਆਦਾ ਵੱਧ ਰਹੀ ਹੈ। ਇੱਕ ਸਮੇਂ ਹੁੰਦਾ ਸੀ ਜਦੋਂ ਆਪਾਂ ਟੀਨੇਜ ਦੇ ਵਿੱਚ ਜ਼ਿਆਦਾ ਦੇਖਦੇ ਸੀਗੇ ਇਹ ਪ੍ਰੋਬਲਮ, ਬਟ ਅੱਜ ਅੱਜ ਦੇ ਦੌਰ ਦੇ ਵਿੱਚ ਛੋਟੇ ਛੋਟੇ ਬੱਚਿਆਂ ਨੂੰ ਵੀ ਇਹ ਪ੍ਰੋਬਲਮ, ਇਹ ਸਮੱਸਿਆ ਜਿਹੜੀ ਹੈ ਆਣੀ ਸ਼ੁਰੂ ਹੋ ਗਈ ਹੈ। ਸੋ ਇਸ ਦੇ ਬੇਸਿਕ ਕੀ ਕਾਰਨ ਰਹਿੰਦੇ ਨੇ?
ਦੇਖੋ, ਬਚਪਨ ਤੋਂ ਲੈ ਕੇ ਬੁਢਾਪੇ ਤੱਕ ਜੇ ਡਿਸਕਸ ਕਰੀਏ ਤਾਂ ਕੁਝ ਐਸੀਆਂ ਬਿਮਾਰੀਆਂ ਨੇ ਕੁਝ ਜਿਹੜੀਆਂ ਜੰਮਦੇ ਬੱਚੇ ਨੂੰ ਵੀ ਹੋ ਸਕਦੀਆਂ, ਜਿਸ ਤਰ੍ਹਾਂ ਸਫੇਦ ਮੋਤੀਆ, ਕਾਲਾ ਮੋਤੀਆ, ਅੱਖਾਂ ਦਾ ਪ੍ਰੈਸ਼ਰ ਵਧਣਾ, ਜਾਂ ਪਿੱਛੇ ਇੱਕ ਬੱਚਿਆਂ 'ਚ ਜਿਹੜੇ ਪ੍ਰੀਮੈਚਿਓਰ ਬੇਬੀਜ਼ ਹੁੰਦੇ ਆ, ਖਾਸ ਕਰ ਜਿਨ੍ਹਾਂ ਦਾ ਜਨਮ ਬੱਤੀ ਵੀਕਸ ਤੋਂ ਪਹਿਲਾਂ ਹੋ ਜਾਂਦਾ ਹੈ because of any reason, mother the blood pressure ਵੱਧ ਗਿਆ ਤੇ ਇਸ ਕਰਕੇ ਐਮਰਜੈਂਸੀ 'ਚ ਸਿਜ਼ੇਰੀਅਨ ਕਰਨਾ ਪੈ ਗਿਆ।
ਜੀ, ਹੂੰ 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 ਹੂੰ
ਇਸ ਕਰਕੇ ਉਸ ਬੱਚਿਆਂ ਨੂੰ ਨਾਰਮਲੀ ਅਸੀਂ ਆਕਸੀਜਨ ਥੈਰੇਪੀ ਦਿੰਦੇ ਆ at the time of birth, ਕਿਉਂਕਿ ਉਹਨਾਂ ਦੇ ਲੰਗਸ ਇੰਨੇ ਮੈਚਿਓਰ ਨਹੀਂ ਹੁੰਦੇ ਜਾਂ ਇੰਨੇ
ਹੂੰ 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 ਹੂੰ
ਬਣੇ ਨਹੀਂ ਹੁੰਦੇ ਕਿ ਜਿਹਦੇ 'ਚ ਉਹਨਾਂ ਨੂੰ ਪ੍ਰੋਬਲਮ ਹੁੰਦੀ ਹੈ ਆਕਸੀਜਨ, ਤੇ ਇਸ ਕਰਕੇ ਅਸੀਂ ਉਹਨਾਂ ਨੂੰ ਆਈਸੀਯੂ 'ਚ ਰੱਖ ਕੇ ਆਕਸੀਜਨ ਦਿੰਦੇ ਆ। ਉਹ ਆਕਸੀਜਨ ਕਰਕੇ ਫਿਰ ਇੱਕ ਰੈਟੀਨੋਪੈਥੀ ਆਫ ਪ੍ਰੀਮੈਚੁਰਿਟੀ ਹੋ ਜਾਂਦਾ, ਜਿਹਦੇ 'ਚ ਰੈਟੀਨਾ ਬੱਚੇ ਦਾ ਪਿੱਛੇ ਡੈਮੇਜ ਹੁੰਦਾ।
ਓਕੇ।
ਸੋ ਪ੍ਰੀਮੈਚੁਰ ਬੇਬੀਜ਼ ਨੂੰ ਇਹ ਆਰਓਪੀ ਦੀ ਪ੍ਰੋਬਲਮ ਸਭ ਤੋਂ ਜ਼ਿਆਦਾ ਕਾਮਨਲੀ ਹੁੰਦੀ ਹੈ, ਖਾਸ ਕਰ ਜਿਨ੍ਹਾਂ ਦਾ weight ਜਨਮ ਦੇ ਟਾਈਮ ਤੇ ਪੰਦਰਾਂ ਸੌ ਗ੍ਰਾਮ ਤੋਂ ਘੱਟ ਹੁੰਦਾ ਜਾਂ ਅਠਾਈ ਵੀਕ ਤੋਂ ਪਹਿਲਾਂ ਉਹਨਾਂ ਦਾ ਜੇ ਬਰਥ ਹੋ ਜਾਏ ਤਾਂ।
ਓਕੇ।
ਬਿਯੋਂਡ ਬੱਤੀ ਵੀਕਸ, ਜੇ ਜਿਸ ਤਰ੍ਹਾਂ ਡਿਲੀਵਰੀ ਟਾਈਮ ਬੱਤੀ ਹਫ਼ਤੇ ਤੋਂ ਵੱਧ ਹੋਇਆ, ਫਿਰ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੁੰਦੀ।
ਓਕੇ।
ਸੋ ਕਈ ਪ੍ਰੋਬਲਮਸ ਨੇ ਜਿਹੜੀਆਂ ਜਮਾਂਦਰੂ ਬੱਚਿਆਂ ਨੂੰ ਵੀ ਹੋ ਸਕਦੀਆਂ, ਚਿੱਟਾ ਮੋਤੀਆ, ਕਾਲਾ ਮੋਤੀਆ, ਆਰਓਪੀ। ਇਸ ਕਰਕੇ ਡਿਪੈਂਡਿੰਗ ਔਨ ਕਿ ਕੀ ਸਿਚੁਏਸ਼ਨ ਸੀਗੀ ਡਿਲੀਵਰੀ ਦੇ ਟਾਈਮ ਤੇ, ਉਹਦੇ ਹਿਸਾਬ ਨਾਲ ਨਾਰਮਲੀ ਅਸੀਂ ਐਡਵਾਈਸ ਕਰਦੇ ਹਾਂ ਉਹਨਾਂ ਦੀ ਅੱਖਾਂ ਦਾ ਚੈੱਕਅਪ। ਤੇ ਇਹ ਜਿਹੜੀਆਂ ਪ੍ਰੋਬਲਮਸ ਨੇ ਨਾਰਮਲੀ, ਕਿਉਂਕਿ ਬੱਚੇ ਨੂੰ ਇਮੀਡੀਏਟਲੀ ਅਟੈਂਡ ਕਰਨ ਵਾਸਤੇ ਇੱਕ ਪੀਡੀਆਟ੍ਰੀਸ਼ੀਅਨ ਤਾਂ ਅਵੇਲੇਬਲ ਹੁੰਦਾ ਹੀ ਹੈ, ਕਿਉਂ ਉਹਨਾਂ ਦਾ ਵੈਕਸੀਨੇਸ਼ਨ ਵੀ ਉਹਨਾਂ ਦੇ ਥਰੂ ਹੀ ਹੋਣਾ ਤੇ pediatrician is the first person ਜਾਂ ਫਰਸਟ ਡਾਕਟਰ ਜਿਹੜਾ ਕਿ ਬੱਚਿਆਂ ਦੇ ਕੰਟੈਕਟ ਵਿੱਚ ਆਂਦਾ ਤੇ ਉਹਨਾਂ ਉਹ ਨਾਰਮਲੀ ਹਰ ਪੈਰਾਮੀਟਰ ਨੂੰ ਐਗਜ਼ਾਮਿਨ ਕਰਦੇ ਹੈ, ਤੇ ਜਿੱਥੇ ਉਹਨਾਂ ਨੂੰ ਕੋਈ ਪ੍ਰੋਬਲਮ ਲੱਗਦੀ ਹੈ, ਨਾਰਮਲੀ ਉਹ ਕਿਸੇ ਆਈ ਸਪੈਸ਼ਲਿਸਟ ਜਾਂ ਐਕਸਪਰਟ ਦੇ ਥਰੂ ਰੈਫਰ ਕਰਦੇ ਹੈ।
ਜੀ, ਜੀ, ਜੀ।
We are receiving many patients, like many kids. ਕਈ ਛੋਟੇ ਬੱਚੇ ਨੇ ਜਿਹੜੇ ਹਰ ਰੋਜ਼ ਆਲਮੋਸਟ, ਕਈਆਂ ਦੇ ਕੋਈ ਅੱਖਾਂ ਦੇ ਲਾਲਗੀ ਦੀ ਪ੍ਰੋਬਲਮ ਹੈ ਜਾਂ ਅੱਖਾਂ 'ਚ ਗਿੱਧ ਆਉਣ ਦੀ ਪ੍ਰੋਬਲਮ ਹੈ, ਜਾਂ ਕਈਆਂ ਨੂੰ ਲੱਗਦਾ ਹੈ ਕਿ ਉਹਨਾਂ ਦੇ ਅੱਖ ਦੇ ਵਿੱਚ ਕੋਈ ਵਾਈਟ ਕਲਰ ਦਾ ਰਿਫਲੈਕਸ ਦਿਖ ਰਿਹਾ ਹੈ। ਉਹ ਉਹ ਕੁਝ ਡੇਂਜਰਸ ਚੀਜ਼ਾਂ ਨੇ। I don't want to, ਮੈਂ ਡਰਾਉਣਾ ਨਹੀਂ ਚਾਹੁੰਦਾ, ਬਟ ਪ੍ਰੋਬਲਮ ਇਹ ਹੈ ਕਿ ਕਈ ਚੀਜ਼ਾਂ ਐਸੀਆਂ ਨੇ, ਰੈਟੀਨੋਬਲਾਸਟੋਮਾ ਇੱਕ ਕੈਂਸਰ ਹੁੰਦਾ ਅੱਖ ਦਾ।
ਓਕੇ।
ਉਹ ਫਸਟ ਈਅਰ ਵਿੱਚ ਜੇ ਮੰਨ ਲਓ ਕਿਸੇ ਬੱਚੇ ਦੀ ਅੱਖ 'ਚ ਨਾਰਮਲੀ ਰੈੱਡ ਕਲਰ ਦਾ ਰਿਫਲੈਕਸ ਦਿਖਦਾ ਤੇ ਜੇ ਉਹ ਵਾਈਟ ਕਲਰ ਦਾ ਕੁਝ ਨੋਟਿਸ ਕਰਦੇ ਆ, ਤੇ ਉਹ ਥੋੜਾ ਜਿਹਾ ਰੂਲ ਆਊਟ ਕਰਨਾ ਚਾਹੀਦਾ ਕਿ ਕੀ ਪ੍ਰੋਬਲਮ ਹੋ ਸਕਦੀ ਹੈ।
ਜੀ, ਜੀ ਡਾਕਟਰ ਸਾਹਿਬ, ਜਿੱਦਾਂ ਤੁਸੀਂ ਰੂਲ ਆਊਟ ਦੀ ਗੱਲ ਕੀਤੀ ਹੈ ਨਾ, ਬਟ ਕਈ ਵਾਰ ਬਹੁਤ ਸਾਰੇ ਅਸੀਂ ਲੋਕ ਕੇਅਰਲੈਸ ਹੋ ਜਾਂਦੇ ਹਾਂ, ਹੈ ਨਾ, ਜਦ ਤੱਕ ਸਿਚੁਏਸ਼ਨ ਬਹੁਤ ਜ਼ਿਆਦਾ ਅੱਗੇ ਨਹੀਂ ਵਧ ਜਾਂਦੀ, ਅਸੀਂ ਨਹੀਂ ਜਾਂਦੇ। ਸੋ ਬੀਇੰਗ ਅ ਡਾਕਟਰ ਤੁਸੀਂ ਕੀ ਸੁਝਾਅ ਦੇਣਾ ਚਾਹੋਗੇ ਕਿ ਪੇਰੈਂਟਸ ਨੂੰ ਆਪਣੇ ਬੱਚਿਆਂ ਨੂੰ ਕਿੰਨੇ ਟੈਨਿਓਰ ਤੋਂ ਬਾਅਦ ਟਾਈਮ ਟੂ ਟਾਈਮ ਜਿਹੜਾ ਹੈ ਆਈਸਾਈਟ ਚੈੱਕ ਕਰਵਾਉਂਦੇ ਰਹਿਣਾ ਚਾਹੀਦਾ ਹੈ?
ਦੇਖੋ, ਜੇ ਜੇ ਪੀਡੀਆਟ੍ਰੀਸ਼ੀਅਨ ਨੂੰ ਲੱਗਦਾ ਹੈ ਕਿ ਕੋਈ ਪ੍ਰੋਬਲਮ ਲੱਗ ਰਹੀ ਹੈ ਬੱਚੇ ਦੀ ਅੱਖ 'ਚ, ਫਿਰ ਤਾਂ ਇਮੀਡੀਏਟ ਐਗਜ਼ਾਮੀਨੇਸ਼ਨ ਜ਼ਰੂਰੀ ਹੈ।
ਜੀ।
ਜੇ ਐਕਸਪਰਟ ਕੋਲ ਜਾਣ ਤੋਂ ਬਾਅਦ ਉਹਨਾਂ ਨੂੰ ਲੱਗਦਾ ਹੈ ਕਿ ਕੋਈ ਪ੍ਰੋਬਲਮ ਹੈ ਬੱਚੇ ਦੀ ਅੱਖ 'ਚ, ਤੇ ਕਈ ਵਾਰੀ ਅਸੀਂ ਬੱਚੇ ਨੂੰ, ਬੱਚਾ ਕਿਉਂਕਿ ਜ਼ਿਆਦਾਤਰ ਕੋਆਪਰੇਟ ਨਹੀਂ ਕਰਦੇ ਆ, ਛੋਟੇ ਹੈ ਨਾ ਤੇ ਇਸ ਕਰਕੇ ਉਹਨਾਂ ਨੂੰ ਕਈ ਵਾਰੀ ਅਸੀਂ ਬੇਹੋਸ਼ ਕਰਕੇ ਵੀ ਐਗਜ਼ਾਮਿਨ ਕਰਦੇ ਹਾਂ, ਜੇ ਮੰਨ ਲਓ ਸਾਨੂੰ ਲੱਗੇ ਕਿ ਉਹਦੇ ਰੈਟੀਨਾ 'ਚ ਕੋਈ ਪ੍ਰੋਬਲਮ ਹੋ ਸਕਦੀ ਹੈ।
ਜੀ,
ਖਾਸ ਕਰ ਇਹ ਜਿਹੜੇ ਆਰਓਪੀ ਦੇ ਕੇਸਿਸ ਨੇ, ਇਹਨਾਂ ਦਾ ਰੈਟੀਨਾ ਐਗਜ਼ਾਮੀਨੇਸ਼ਨ ਬੜਾ ਹੀ ਜ਼ਰੂਰੀ ਹੁੰਦਾ, ਕਿਉਂਕਿ ਨਹੀਂ ਤਾਂ ਆਉਣ ਵਾਲੇ ਟਾਈਮ 'ਚ ਜੇ ਵਿਜ਼ਨ ਡਾਊਨ ਹੋਣ ਲੱਗੇ ਤਾਂ ਕਈ ਵਾਰੀ ਪਰਦਾ ਉਖੜ ਸਕਦਾ ਹੈ, ਜਿਹਨੂੰ ਰੈਟੀਨਲ ਅਟੈਚਮੈਂਟ ਕਹਿੰਦੇ ਆ। ਉਹਦੇ ਨਾਲ ਬੱਚੇ ਦੀ ਵਿਜ਼ਨ ਵੀ ਜਾ ਸਕਦੀ ਹੈ। ਰੀਸੈਂਟਲੀ ਯੂਕੇ ਵਿੱਚ ਇੱਕ ਲੇਡੀ ਦਾ ਸਮਹਾਉ ਕਿਸੇ ਡਾਕਟਰ ਦੇ ਥਰੂ ਮੈਨੂੰ ਫੋਨ ਆਇਆ ਕਿ ਡਾਕਟਰ ਸਾਹਿਬ, ਮੇਰੇ ਬੇਬੀ ਦੇ ਉਹ ਸਰੋਗੇਸੀ ਦੇ ਥਰੂ ਯੂਕਰੇਨ 'ਚ ਕੋਈ ਉਹਦੀ ਲੇਡੀ ਹੈ ਜਿਹਦੇ ਥਰੂ ਉਹਦਾ ਜਨਮ ਹੋਇਆ, ਔਰ ਉਹਨੂੰ ਆਰ ਓ ਪੀ ਹੈ।
ਓਕੇ।
ਔਰ ਸਮਹਾਉ ਦੇਖੋ, ਯੂਕੇ ਜਾਂ ਯੂ ਐਸ ਦੇ ਹੈਲਥ ਸਿਸਟਮ ਐਸੇ ਹੈ ਕਿ ਉਹਦਾ ਟੋਟਲ ਰੈਟੀਨਾ ਡਿਟੈਚ ਹੋ ਚੁੱਕਾ ਹੈ, ਬਟ ਉਹਨੂੰ ਡੇਟ ਦਿੱਤੀ ਜਾ ਰਹੀ ਹੈ ਚਾਰ ਮਹੀਨੇ ਬਾਅਦ ਦੀ।
ਹੂੰ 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 ਹਾਂ, that's a problem.
After four months ਕੋਈ ਵਿਜ਼ਨ ਨਹੀਂ ਰਹਿ ਜਾਣੀ ਬੱਚੇ ਦੀ।
ਹੂੰ ਬਿਲਕੁਲ।
ਉਹਨਾਂ ਨੇ ਇਮੀਡੀਏਟਲੀ ਕੰਟੈਕਟ ਕੀਤਾ ਕਿਸੇ ਡਾਕਟਰ ਡਾਕਟਰ ਦੇ ਥਰੂ, ਉਹਨਾਂ ਦਾ ਸਾਰਾ ਜੋ ਵੀ ਸਰਜਰੀ ਦਾ ਅਰੇਂਜਮੈਂਟ ਦਿੱਲੀ ਹੋਇਆ।
ਹੂੰ ਜੀ।
ਮੇਰੀ ਗੱਲ ਹੋਈ ਹੈ ਕੰਸਰਨ ਡਾਕਟਰ ਨਾਲ, ਉਹਨਾਂ ਦਾ ਫੋਨ ਨੰਬਰ ਪਾਸ ਔਨ ਕੀਤਾ ਗਿਆ।
ਹੂੰ ਹੂੰ
She may be coming or she most likely would have come, ਆ ਚੁੱਕੇ ਹੋਣਗੇ, ਆਪਰੇਟ ਹੋ ਚੁੱਕਾ ਹੋਏਗਾ।
ਹੂੰ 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 ਹੂੰ
Recent update I don't know, but ਇਹ ਹੈ ਕਿ ਇੰਡੀਆ 'ਚ people are so blessed, ਇੰਨੇ ਲੱਕੀ ਨੇ ਲੋਕ ਕਿ ਜੇ ਤੁਸੀਂ ਈਵਨਿੰਗ 'ਚ ਅੱਠ ਵਜੇ ਫੋਨ ਕਰਕੇ ਆਓਗੇ ਨਾ, ਡਾਕਟਰ ਸਾਹਿਬ, ਕਿ ਮੇਰੀ ਅੱਖ 'ਚ ਕੁਝ ਗਿਰ ਗਿਆ ਤੇ ਮੈਨੂੰ ਦੇਖ ਲਓ, ਤੇ ਵੀ ਨੈਵਰ ਰਿਫਿਊਜ਼।
Lucky. ਹੂੰ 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 ਜੀ।
ਅਮਰੀਕਾ, ਯੂ ਐਸ 'ਚ ਐਸੀ, ਯੂਕੇ 'ਚ ਇੰਨਾ ਸਿਸਟਮ ਬੁਰਾ ਹੈ ਉਹਨਾਂ ਦਾ ਹੈਲਥ ਕੇਅਰ ਦਾ ਕਿ ਉਹਨਾਂ ਨੇ ਪੰਜ ਮਹੀਨੇ ਬਾਅਦ ਜਿਹੜਾ ਐਮਰਜੈਂਸੀ ਵਾਲਾ ਆਪਰੇਸ਼ਨ ਹੈ, ਉਹਦਾ ਪੰਜ ਮਹੀਨੇ ਬਾਅਦ ਦੀ ਡੇਟ ਦੇ ਦਿਆ।
ਜੀ। ਹੂੰ ਹੂੰ ਬਿਲਕੁਲ। ਤੇ ਡਾਕਟਰ ਸਾਹਿਬ, ਬੀਇੰਗ ਡਾਕਟਰ ਤੁਸੀਂ ਕੀ ਸੁਝਾਅ ਦਿੰਦੇ ਹੋ ਜਿਨ੍ਹਾਂ ਨੂੰ ਕੋਈ ਪ੍ਰੋਬਲਮ ਐਜ਼ ਸੱਚ ਨਹੀਂ ਹੈ ਬਟ ਆਈਸਾਈਟ ਵੀਕ ਹੈ ਨਾਰਮਲ, ਉਹਨਾਂ ਨੂੰ ਕਿੰਨੇ ਟਾਈਮ ਬਾਅਦ ਨਾਰਮਲ ਚੈੱਕ ਕਰਾਉਂਦੇ ਰਹਿਣਾ ਚਾਹੀਦਾ ਹੈ ਐਜ਼ ਅ ਪ੍ਰੀਕਾਸ਼ਨਰੀ ਵੇ?
ਦੇਖੋ, ਜਿਹੜੇ ਟੂ ਬਹੁਤ ਜ਼ਿਆਦਾ ਯੰਗ ਬੱਚੇ ਹੈ ਨਾ, ਲੈਸ ਦੈਨ ਵਨ ਈਅਰ, ਉਹਨਾਂ ਵਿੱਚ ਐਗਜ਼ੈਕਟਲੀ ਦੇਖ ਪਾਣਾ ਕਿ ਬੱਚੇ ਨੂੰ ਵਿਜ਼ਨ ਦੀ ਪ੍ਰੋਬਲਮ, ਉਹ ਮੁਸ਼ਕਿਲ ਹੁੰਦਾ।
ਹੂੰ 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 ਜੀ।
There are ways, ਕੁਝ ਤਰੀਕੇ ਹੈਗੇ ਆ ਜਿਹਦੇ ਨਾਲ ਦੇਖਿਆ ਜਾ ਸਕਦਾ।
ਹੂੰ ਹੂੰ ਹੂੰ
ਬਟ ਇਹ ਹੈ ਕਿ ਹੈਲਦੀ ਬੱਚਾ ਜੇ ਕਿਤੇ ਹੈਗਾ, ਜੇ ਉਹ at the age of three months identify ਕਰ ਰਿਹਾ, ਤੁਸੀਂ ਉਹਦੇ ਸਾਹਮਣੇ ਕੋਈ ਚੀਜ਼ ਰੱਖੀ ਹੈ ਜਾਂ ਕੋਈ ਮੋਬਾਈਲ ਰੱਖਿਆ ਹੈ, ਤੇ ਜੇ ਉਹ ਦੇਖ ਪਾ ਰਿਹਾ ਕੰਫਰਟੇਬਲੀ, ਰਿਸਪੌਂਡ ਕਰ ਰਿਹਾ ਹੈ, ਕੋਈ ਸਮਾਈਲ ਕਰ ਰਿਹਾ ਹੈ, that means ਕਿ ਆਸ-ਪਾਸ ਦੀਆਂ ਚੀਜ਼ਾਂ ਨੂੰ ਉਹ ਆਇਡੈਂਟੀਫਾਈ ਕਰ ਰਿਹਾ।
ਹੂੰ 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 ਜੀ ਹੂੰ ਕਰ ਰਿਹਾ।
ਕੁਝ ਕਲੂਜ਼ ਹੁੰਦੇ ਆ ਜਿਹਦੇ ਨਾਲ ਤੁਸੀਂ ਇਹ ਆਇਡੈਂਟੀਫਾਈ ਕਰ ਸਕਦੇ ਆ ਕਿ ਬੱਚੇ ਦੀ ਅੱਖ 'ਚ ਕੋਈ ਪ੍ਰੋਬਲਮ ਤੇ ਨਹੀਂ ਹੈ।
ਹੂੰ ਜੀ।
ਜੇ ਹਲਕਾ ਜਿਹਾ ਵੀ ਸ਼ੱਕ ਹੋਏ, ਜਸਟ ਗੋ ਟੂ ਕਿਸੇ ਆਈ ਐਕਸਪਰਟ ਕੋਲ ਜਾਓ।
ਹੂੰ
ਉਹ ਇੱਕ ਛੋਟਾ ਜਿਹਾ ਇਨਸਟਰੂਮੈਂਟ ਹੁੰਦਾ ਆਫਥੈਲਮੋਸਕੋਪ, ਉਹਦੇ ਨਾਲ ਰੈਟੀਨਾ ਦਿਖ ਜਾਂਦਾ।
ਹੂੰ ਲਾਈਕ ਡਾਇਗਨੋਸ ਟਾਈਮ ਤੇ ਹੋ ਜਾਏਗਾ ਤੇ ਟ੍ਰੀਟਮੈਂਟ ਵੀ ਹੋ ਸਕਦਾ।
ਜੇ ਜੇ ਡਾਇਗਨੋਜ਼ ਉਸੇ ਟਾਈਮ ਤੇ ਹੋ ਜਾਏਗਾ।
ਹੂੰ
ਜੇ ਉਹਨਾਂ ਨੂੰ ਲੱਗੇ ਕਿ ਕੁਝ ਪ੍ਰੋਬਲਮ ਲੱਗ ਰਹੀ ਹੈ, ਤੇ ਮੈਂ ਪਹਿਲਾਂ ਵੀ ਕਿਹਾ ਕਿ ਜਿਸ ਤਰ੍ਹਾਂ ਐਗਜ਼ਾਮੀਨੇਸ਼ਨ ਅੰਡਰ ਐਨਸਥੀਸੀਆ ਕਰਦੇ ਹਾਂ ਅਸੀਂ, ਬੱਚੇ ਨੂੰ ਬੇਹੋਸ਼ ਕਰ ਲਈਦਾ, ਮੈਡੀਸਨ ਡਾਲ ਕੇ ਰੈਟੀਨਾ ਅੱਛੇ ਤਰੀਕੇ ਨਾਲ ਅਸੀਂ ਦੇਖ ਸਕਦੇ ਹਾਂ।
ਹੂੰ ਜੀ। ਹੂੰ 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 ਡਾਕਟਰ ਸਾਹਿਬ, ਇੱਕ ਤੁਸੀਂ ਪ੍ਰੀਮੈਚੁਰ ਬੇਬੀਜ਼ ਦੀ ਵੀ ਗੱਲ ਕੀਤੀ ਹੈ ਨਾ, ਜੇ ਆਪਾਂ ਪ੍ਰੈਗਨੈਂਟ ਲੇਡੀਜ਼ ਦੀ ਗੱਲ ਕਰੀਏ, ਪ੍ਰੈਗਨੈਂਸੀ ਦੇ ਟਾਈਮ ਤੇ ਵੀ ਕੀ ਕੁਝ ਐਸੀ ਨਿਊਟ੍ਰੀਸ਼ਨਲ ਡੈਫੀਸ਼ੀਐਂਸੀ ਨੇ ਜਿਸ ਦੇ ਕਾਰਨ ਇਨ ਫਿਊਚਰ ਆ ਕੇ ਬੱਚੇ ਨੂੰ ਪ੍ਰੋਬਲਮ ਹੋ ਸਕਦੀ ਹੈ? ਇੱਕ ਪ੍ਰੈਗਨੈਂਟ ਲੇਡੀ ਦੀ ਡਾਈਟ ਜਿਹੜੀ ਹੈ ਉਹ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ ਤਾਂ ਕਿ ਆਈ ਰਿਗਾਰਡਿੰਗ ਸਪੈਸੀਫਿਕਲੀ ਪ੍ਰੋਬਲਮ ਜਿਹੜੀ ਹੈ ਬੱਚੇ ਨੂੰ ਨਾ ਆਏ?
ਦੇਖੋ, ਆਈਜ਼ ਦੇ ਪੁਆਇੰਟ ਆਫ View ਨਾਲ ਨਾ ਐਜ਼ ਸੱਚ ਲੇਡੀਜ਼ ਨੂੰ ਵੈਲ ਕਵਰਡ ਕੀਤਾ ਜਾਂਦਾ ਹੈ ਜਦੋਂ ਕਨਸੀਵ ਕਰਦੀਆਂ ਲੇਡੀਜ਼।
ਅਵੇਅਰ ਕੀਤਾ ਜਾਂਦਾ। ਹੂੰ
ਉਸ ਤੋਂ ਉਹਦੇ ਟਾਈਮ ਤੇ ਗਾਇਨੋਕੋਲੋਜਿਸਟ, ਆਬਸਟੈਟ੍ਰੀਸ਼ੀਅਨ ਜਿਹੜੇ ਹੁੰਦੇ ਆ, they are well aware ਕਿ ਕਿਹੜੇ vitamins, particularly folic acid, ਆਇਰਨ ਔਰ ਕੈਲਸ਼ੀਅਮ, ਇਹੀ ਮੇਜਰਲੀ ਕਵਰ ਕਰਨੇ ਹੁੰਦੇ ਆ।
ਹੂੰ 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 ਹੂੰ
ਆਈਜ਼ ਦੇ ਪੁਆਇੰਟ ਆਫ View ਨਾਲ as such vitamin A is very important.
Okay.
Vitamin A ਵਾਸਤੇ the biggest source is carrots.
ਹੂੰ
ਤੁਸੀਂ ਪ੍ਰੈਗਨੈਂਟ ਲੇਡੀਜ਼ ਨੂੰ ਕੈਰਟਸ ਖਿਲਾ ਸਕਦੇ ਹੋ, ਗਾਜਰ ਦਾ ਬਨ ਬਣਾ ਕੇ ਹਲਵਾ ਖਿਲਾ ਸਕਦੇ ਹੋ।
ਹੂੰ ਹੂੰ
ਈਜ਼ੀਐਸਟ ਵੇ ਇਹ ਹੈ।
ਹੂੰ
ਸਪਲੀਮੈਂਟ ਦੇਣਾ ਇੱਕ ਅਲੱਗ ਚੀਜ਼ ਹੈ।
ਜੀ।
ਈਵਨ ਜਨਮ ਦੇ ਟਾਈਮ ਤੇ ਵੀ ਬੱਚਿਆਂ ਨੂੰ ਜੇ ਕਿਤੇ ਵਿਟਾਮਿਨ ਏ ਦੀ ਡੈਫੀਸ਼ੀਐਂਸੀ ਲੱਗੇ ਤਾਂ ਅਸੀਂ ਵਿਦਇਨ ਸਿਕਸ ਮੰਥ ਉਹਨੂੰ ਇੱਕ ਹੈਵੀ ਡੋਜ਼ ਵਿਟਾਮਿਨ ਏ ਦੀ ਦੇਈਦੀ ਹੈ।
ਹੂੰ Okay.
Within two years, first two years ਦੇ ਟਾਈਮ ਤੇ ਨਾ, ਕਿਉਂਕਿ ਬੱਚਾ ਮੋਸਟਲੀ ਬ੍ਰੈਸਟ ਫੀਡ ਤੇ ਹੁੰਦਾ ਤੇ ਇਸ ਕਰਕੇ ਬਾਹਰੋਂ ਹੋਰ ਕੋਈ ਸਪਲੀਮੈਂਟ ਨਾਰਮਲੀ ਨਹੀਂ ਦਿੰਦੇ, ਤੇ ਜੇ ਵਿਟਾਮਿਨ ਏ ਦੀ ਡੈਫੀਸ਼ੀਐਂਸੀ ਲੱਗੇ ਤੇ ਵਿਟਾਮਿਨ ਏ ਦੀ ਡੋਜ਼ ਪ੍ਰੋਪਰਲੀ ਦਿੱਤੀ ਜਾਂਦੀ ਹੈ।
ਹੂੰ ਜੀ। ਹੂੰ ਜੀ।
ਹਾਂ, during pregnancy as such eyes ਦੇ ਪੁਆਇੰਟ ਆਫ View ਨਾਲ ਕੋਈ ਸਪੈਸੀਫਿਕ ਨਿਊਟ੍ਰੀਐਂਟਸ ਦੇਣ ਦੀ ਲੋੜ ਨਹੀਂ ਪੈਂਦੀ, ਬਟ ਇਹ ਹੈ ਕਿ best things are seasonal fruits, because seasonal fruits ladies can take, ਖਾ ਸਕਦੇ ਆ।
ਹੂੰ ਹੂੰ ਆ yes.
ਜਿਹੜੇ ਸੀਜ਼ਨ 'ਚ ਜੋ ਫਰੂਟਸ ਆਉਂਦੇ ਆ, ਅਗਰ ਤੁਸੀਂ ਉਹੀ ਕੰਜ਼ਿਊਮ ਕਰ ਲਓ ਹੈਲਦੀ ਅਮਾਊਂਟ 'ਚ ਤੇ there is no deficiency, ਕਿਸੇ ਨੂੰ ਵੀ ਨਹੀਂ ਹੋ ਸਕਦੀ।
ਹੂੰ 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 ਬਿਲਕੁਲ। ਤੇ ਡਾਕਟਰ ਸਾਹਿਬ, ਜਿਹੜੇ ਬੱਚਿਆਂ ਦੀ ਆਈਸਾਈਟ ਬਹੁਤ ਵੀਕ ਹੈ, ਹੈ ਨਾ, ਤਿੰਨ ਚਾਰ ਇਅਰਸ ਦੇ ਹੈ, ਪੰਜ ਛੇ ਇਅਰਸ ਦੇ ਹੈ ਔਰ ਜ਼ਿਆਦਾ ਪ੍ਰੋਬਲਮ ਹੈ ਆਈਸਾਈਟ ਦੀ, ਉਹਨਾਂ ਦਾ ਟ੍ਰੀਟਮੈਂਟ ਜਿਹੜਾ ਕਿਸ ਤਰ੍ਹਾਂ ਕੀਤਾ ਜਾਂਦਾ? ਅਗਰ ਪ੍ਰੋਬਲਮ ਜ਼ਿਆਦਾ ਹੈ ਤਾਂ ਫਿਰ ਆਪਰੇਸ਼ਨ ਕੀਤਾ ਜਾਂਦਾ?
ਦੇਖੋ, ਬੱਚਿਆਂ 'ਚ ਤਾਂ ਪ੍ਰੈਕਟੀਕਲੀ ਅਸੀਂ ਆਪਰੇਟ ਪ੍ਰੈਫਰ ਨਹੀਂ ਕਰਦੇ ਅੰਟਿਲ ਅਨਲੈਸ ਕਿ ਕੋਈ ਚਿੱਟਾ ਮੋਤੀਆ ਜਾਂ ਕਾਲਾ ਮੋਤੀਆ ਹੈਗਾ, ਜਾਂ ਜਿਸ ਤਰ੍ਹਾਂ ਆਰ ਓ ਪੀ ਮੈਂ ਦੱਸਿਆ ਕਿ ਉਹ ਬੱਚੇ ਨੂੰ ਹੋਵੇ।
ਹੂੰ ਓਕੇ, that means ਕੋਈ ਮਤਲਬ ਸਰਟਨ ਏਜ ਹੈ ਜਿਸ ਤੋਂ ਬਾਅਦ ਆਪਰੇਸ਼ਨ ਪੋਸੀਬਲ ਹੈ?
ਖਾਸ ਕਰ ਗਲਾਸਿਸ ਹਟਾਉਣ ਦਾ, ਜਿਹਨੂੰ ਲੈਸਿਕ ਕਹਿੰਦੇ ਆ, ਉਹ ਆਫਟਰ ਏਜ ਅਠਾਰਾਂ ਹੁੰਦਾ।
ਓਕੇ, ਯੈਸ, ਹੂੰ ਓਕੇ,
ਅਠਾਰਾਂ ਤੋਂ ਪਹਿਲਾਂ ਅਸੀਂ ਨਾਰਮਲੀ ਨਹੀਂ ਕਰਦੇ, ਵੀ ਪ੍ਰੈਫਰ ਕਿ ਬੱਚਾ ਗਲਾਸਿਸ ਯੂਜ਼ ਕਰੇ।
not possible. ਹੂੰ ਹੂੰ ਹੂੰ
ਵਨਸ ਟੀਨੇਜ ਆ ਗਈ ਹੈ, they can handle contact lenses, contact lenses ਲਗਾ ਸਕਦੇ ਹੈ।
ਹੂੰ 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 ਹੂੰ
ਬਟ ਜਿਹੜਾ ਸਰਜੀਕਲ ਪ੍ਰੋਸੀਜਰ ਹੈ, ਉਹਦਾ ਮਿਨੀਮਮ ਏਜ ਹੈਗੀ ਹੈ ਮਿਨੀਮਮ ਅਠਾਰਾਂ।
ਹੂੰ ਹੂੰ ਅਠਾਰਾਂ ਇਅਰਸ।
ਦੂਸਰਾ ਜੋ ਮੋਸਟ ਇੰਪੋਰਟੈਂਟ ਕ੍ਰਾਈਟੇਰੀਆ ਹੈਗਾ ਸਰਜਰੀ ਵਾਸਤੇ ਕਿ ਬੱਚੇ ਦਾ ਨੰਬਰ ਜ਼ਰੂਰ ਸਟੇਬਲ ਹੋ ਜਾਏ।
ਹੂੰ ਹੂੰ ਜੀ ਜੀ ਜੀ।
ਐਸਾ ਨਹੀਂ ਹੈ ਕਿ ਅੱਜ ਨੰਬਰ ਚਾਰ ਹੈ, ਅੱਜ ਤੋਂ ਛੇ ਮਹੀਨੇ ਬਾਅਦ ਉਹਦਾ ਪੰਜ ਨੰਬਰ ਹੋ ਗਿਆ ਤੇ ਤੁਸੀਂ ਸਰਜਰੀ ਕਰੋਗੇ, ਨਹੀਂ ਕਰਨੀ ਹੈ, ਕਿਉਂਕਿ ਹੋ ਸਕਦਾ ਉਸ ਤੋਂ ਅਗਲੇ ਛੇ ਮਹੀਨੇ ਬਾਅਦ ਉਹਦਾ ਦੁਬਾਰਾ ਨੰਬਰ ਆ ਜਾਏ।
ਹੂੰ ਜੀ। ਓਕੇ, ਨਹੀਂ ਕਰਨੀ। ਜੀ ਜੀ।
ਜਿਹੜਾ ਲੈਸਿਕ ਹੈਗਾ ਉਹ ਅੱਜ ਦਾ ਨੰਬਰ ਹਟਾਏਗਾ।
ਓਕੇ।
ਅਗਰ ਉਹਦਾ ਨੰਬਰ ਵੱਧ ਰਿਹਾ ਤੇ ਅੱਗੇ ਫਿਊਚਰ 'ਚ ਨੰਬਰ ਆਉਣਾ ਹੈ ਤੇ ਉਹ ਨੰਬਰ ਆਏਗਾ।
ਹੂੰ ਹੂੰ ਹੂੰ
ਮੈਨੀ ਟਾਈਮ ਹੁੰਦਾ ਹੈ, ਕਈ ਪੇਰੈਂਟਸ ਨਾ ਡਿਸਸੈਟੀਸਫਾਈਡ ਹੋ ਜਾਂਦੇ ਆ ਕਿ ਡਾਕਟਰ ਸਾਹਿਬ, ਇਹਦਾ ਨੰਬਰ ਦੁਬਾਰਾ ਆ ਗਿਆ, ਤੇ ਉਹਦਾ ਰੀਜ਼ਨ।
ਜੀ ਜੀ। ਡਾਕਟਰ ਸਾਹਿਬ, ਇੱਕ ਫੋਨ ਕਾਲ ਦਾ ਸਮੇਂ ਹੋ ਗਿਆ, ਆਪਣੀ ਗੱਲ ਕੰਟੀਨਿਊ ਕਰਾਂਗੇ।
ਹਾਂ ਹਾਂ ਸ਼ੋਰ।
ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ ਮੈਮ ਜੀ, ਕਰਮਜੀਤ ਹੈ ਜੀ।
ਹਾਂਜੀ, ਕੌਣ ਬੋਲ ਰਹੇ ਹੋ ਜੀ? ਹਾਂਜੀ ਹਾਂਜੀ, ਤੁਸੀਂ ਆਪਣਾ ਸਵਾਲ ਪੁੱਛ ਸਕਦੇ ਹੋ ਡਾਕਟਰ ਸਾਹਿਬ ਨੂੰ।
ਹਾਂਜੀ ਡਾਕਟਰ ਸਾਹਿਬ ਜੀ, ਉਹ ਸਾਡੀ ਗਿਆਰਾਂ ਸਾਲ ਦੀ ਬੱਚੀ ਹੈ ਜੀ ਅਤੇ
ਹਾਂਜੀ।
ਮੇਰਾ ਉਹ ਘੱਟ ਦਿਸਦਾ ਵਾ ਜੀ, ਦਿਨੇ ਤਾਂ ਉਹ ਅੱਖਾਂ ਮੀਚਦੀ ਹੋਈ ਰਹਿੰਦੀ ਤੇ ਰਾਤ ਨੂੰ ਅੱਖਾਂ ਖੋਲ੍ਹ ਲੈਂਦੀ।
ਅੱਛਾ, ਰਾਤ ਨੂੰ ਅੱਖਾਂ ਜ਼ਿਆਦਾ ਖੋਲਦੀ, ਦਿਨੇ ਲਾਈਕ ਓਪਨ ਨਹੀਂ ਹੁੰਦੀਆਂ ਉਹਦੀਆਂ ਅੱਖਾਂ।
ਹਾਂਜੀ।
ਦਿਨੇ ਓਪਨ ਨਹੀਂ ਕਰ ਪਾਉਂਦੀ ਤੇ ਰਾਤ ਨੂੰ ਖੋਲਦੀ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਤੁਸੀਂ ਦਿਖਾਇਆ ਸੀਗਾ ਕਿਸੇ ਡਾਕਟਰ ਸਾਹਿਬ ਨੂੰ?
ਹਾਂਜੀ, ਅਸੀਂ ਲੁਧਿਆਣੇ ਵੀ ਦਿਖਾਇਆ ਜੀ, ਅਸੀਂ ਪੀ ਜੀ ਆਈ ਤੱਕ ਜਾ ਆਏ, ਉਹਨਾਂ ਨੇ ਸਾਨੂੰ ਦੱਸਿਆ ਵੀ ਇਹਦੇ ਸੈੱਲ ਹੈ ਨਹੀਂ ਗੇ ਧੁੱਪ ਵਾਲੇ।
ਜਿਹੜੇ ਪਿੱਛੇ ਪਰਦੇ ਦੇ ਸੈੱਲ ਹੁੰਦੇ ਆ, ਉਹ ਦੱਸਿਆ ਕਿ ਨਹੀਂ ਹੈਗੇ?
ਹਾਂਜੀ, ਐਂ ਕਹਿ ਤਾ ਵੀ ਧੁੱਪ ਵਾਲੇ ਸੈੱਲ, ਇਹਦਾ ਕੋਈ ਇਲਾਜ ਹੈ ਨਹੀਂ, ਸਾਨੂੰ ਐਂ ਕਿਹਾ।
ਹਾਂ, ਨਹੀਂ, ਉਹ ਪਿੱਛੇ ਇੱਕ ਜਿਹੜਾ ਪਰਦਾ ਹੈ ਨਾ, ਪਰਦੇ ਦੇ
ਹੂੰ
ਹਾਂਜੀ।
ਉੱਪਰ ਜਿਹੜਾ ਮੈਕੂਲਾ ਹੁੰਦਾ ਇੱਕ ਏਰੀਆ ਜਿਹਦੇ 'ਚ ਜਿਹਦੇ ਨਾਲ ਅਸੀਂ ਧੁੱਪ ਵਿੱਚ ਦੇਖਦੇ ਹਾਂ, ਜੇ ਉਹਦੀ ਜਮਾਂਦਰੂ ਕੋਈ ਪ੍ਰੋਬਲਮ ਹੈਗੀ ਹੈ ਤੇ ਧੁੱਪੇ ਪ੍ਰੋਬਲਮ ਹੁੰਦੀ ਹੈ।
ਹਾਂਜੀ।
ਬਟ ਉਹਦਾ ਇੱਕ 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 ਬੈਟਰ ਵੇ ਮੈਂ ਤੁਹਾਨੂੰ ਦੱਸਦਾ ਕਿ ਜਦੋਂ ਧੁੱਪੇ ਜਾਣਾ ਹੁੰਦਾ ਨਾ ਬੱਚੇ ਨੇ, ਉਦੋਂ ਕੋਈ ਕਾਲਾ ਚਸ਼ਮਾ ਜਾਂ ਫੋਟੋਕ੍ਰੋਮੈਟਿਕ ਗਲਾਸਿਸ ਜਿਹੜੇ ਧੁੱਪੇ ਕਾਲੇ ਹੋ ਜਾਂਦੇ ਆ, ਉਹ ਲਗਾ ਕੇ ਬੱਚਾ ਕੰਫਰਟੇਬਲ ਹੋ ਸਕਦਾ, ਠੀਕ ਹੈ।
ਹਾਂਜੀ। ਹਾਂਜੀ। ਹਾਂਜੀ।
ਹਾਂ, ਰਾਤ ਨੂੰ ਤਾਂ ਚਲੋ ਉਹਨੂੰ ਦੇਖ ਹੀ ਰਿਹਾ ਨਾਰਮਲੀ, ਬਟ ਧੁੱਪੇ ਨਿਕਲਣ ਲੱਗਿਆਂ ਕੋਈ ਬਲੈਕ ਗੋਗਲਸ ਜਾਂ ਜਿਹੜਾ ਕਾਲਾ ਚਸ਼ਮਾ ਹੈ ਜਾਂ ਫੋਟੋਕ੍ਰੋਮੈਟਿਕ ਗਲਾਸਿਸ ਨੇ ਜਿਹੜੇ ਧੁੱਪ ਛਾਂ ਵਾਲੇ ਹੁੰਦੇ ਆ ਕਿ ਧੁੱਪੇ ਕਾਲੇ ਹੋ ਜਾਂਦੇ ਆ, ਕਮਰੇ ਅੰਦਰ ਚਿੱਟੇ ਰਹਿੰਦੇ ਆ, ਉਹ ਤੁਸੀਂ ਟਰਾਈ ਕਰਕੇ ਦੇਖੋ, ਉਹਦੇ ਨਾਲ ਬੱਚੇ ਨੂੰ ਫਾਇਦਾ ਹੋਏਗਾ।
ਹਾਂਜੀ ਹਾਂਜੀ। ਹਾਂਜੀ। ਹਾਂਜੀ।
ਜੀ। ਡਾਕਟਰ ਸਾਹਿਬ, ਰੈਟੀਨਾ ਦੀ ਆਪਾਂ ਗੱਲ ਕਰੀਏ ਤੇ ਰੈਟੀਨਾ ਦਾ ਕੀ ਰੋਲ ਹੈ ਆਈ ਸਾਈਡ ਦੇ ਵਿੱਚ?
ਰੈਟੀਨਾ ਬੇਸਿਕਲੀ ਸਮਝੋ ਕਿ ਆਈ ਦੇ ਨਾ ਤਿੰਨ ਕੰਪੋਨੈਂਟ ਨੇ।
ਜੀ।
ਸਭ ਤੋਂ ਅੱਗੇ ਵਾਲਾ ਜਿਹੜਾ ਬਲੈਕ ਪੋਰਸ਼ਨ ਤੁਹਾਨੂੰ ਦਿਖਦਾ, ਉਹ ਤਾਂ ਹੈਗਾ ਕੋਰਨੀਆ, ਜਿਹਨੂੰ ਪੁਤਲੀ ਕਹਿ ਦਿੰਦੇ ਆ।
ਹੂੰ ਜੀ।
ਉਹਦੇ ਐਗਜ਼ੈਕਟਲੀ ਪਿੱਛੇ ਹੁੰਦਾ ਲੈਂਸ, ਜਿਹੜਾ ਕਿ ਬਾਹਰੋਂ ਜਿਹੜੀਆਂ ਲਾਈਟ ਦੀਆਂ ਕਿਰਨਾਂ ਨੇ ਉਹਨੂੰ ਰੈਟੀਨਾ ਦੇ ਉੱਪਰ ਫੋਕਸ ਕਰਨ 'ਚ ਕੰਮ ਆਉਂਦਾ, ਉਹਨੂੰ ਲੈਂਸ ਕਹਿ ਦਿੰਦੇ ਆ, ਜਿਹਦੇ 'ਚ ਕੱਲ੍ਹ ਨੂੰ ਜਾ ਕੇ ਸਫੇਦ ਮੋਤੀਆ ਬਣਦਾ ਬੁਢਾਪੇ 'ਚ ਨਾ।
ਹੂੰ ਹੂੰ ਹੂੰ
ਤੇ ਸਭ ਤੋਂ ਪਿੱਛੇ ਹੁੰਦਾ ਰੈਟੀਨਾ। ਰੈਟੀਨਾ ਬੇਸਿਕਲੀ ਬ੍ਰੇਨ ਦਾ ਐਕਸਟੈਂਸ਼ਨ ਹੀ ਹੈ।
ਹੂੰ
ਬ੍ਰੇਨ ਤੋਂ ਇੱਕ ਨਸ ਹੈਗੀ ਹੈ ਜਿਹੜੀ ਰੈਟੀਨਾ ਤੱਕ ਜਾਂਦੀ ਹੈ ਤੇ ਉੱਥੋਂ ਸਿਗਨਲ ਲੈ ਕੇ ਵਾਪਸ ਬ੍ਰੇਨ ਤੱਕ ਜਾਂਦੀ ਹੈ।
ਹੂੰ ਹੂੰ
ਉਹ ਰੈਟੀਨਾ ਬੇਸਿਕਲੀ ਇਮੇਜ ਪਿਕਚਰ ਬਣਾਉਣ ਵਾਸਤੇ ਇੱਕ ਫਿਲਮ ਹੈ।
ਜੀ।
ਜਿਸ ਤਰ੍ਹਾਂ ਤੁਸੀਂ ਪੁਰਾਣੇ ਟਾਈਮ 'ਚ ਨਾ ਰੋਲ ਵਾਲੇ ਕੈਮਰਾਜ਼ ਆਉਂਦੇ ਸੀਗੇ, ਜਿਹੜੀ ਉਹ ਕੈਮਰਾ ਦੀ ਫਿਲਮ ਸੀਗੀ, it just like retina.
ਹੂੰ Okay.
Retina ਉਹ ਫਿਲਮ ਹੈ ਜਿਹਦੇ ਉੱਪਰ ਫੋਟੋ ਬਣਦੀ ਹੈ ਤੇ ਉਸ ਫੋਟੋ ਦਾ ਸਿਗਨਲ ਜਿਹੜਾ ਬ੍ਰੇਨ 'ਚ ਜਾ ਕੇ ਪ੍ਰੋਸੈਸ ਹੁੰਦਾ ਤੇ ਫਿਰ ਤੁਹਾਨੂੰ ਕਲੈਰਿਟੀ ਨਾਲ ਦਿਖਦਾ।
ਹੂੰ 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 ਕਲੈਰਿਟੀ ਨਾਲ ਦਿਖਦਾ ਹੈ। ਡਾਕਟਰ ਸਾਹਿਬ, ਆਪਾਂ ਆਈ ਬਾਲ ਦੀ ਗੱਲ ਕਰੀਏ, ਕਈ ਬੱਚਿਆਂ ਦਾ ਦੇਖਿਆ ਜਾਂਦਾ ਹੈ ਸਾਈਜ਼ ਬਹੁਤ ਜ਼ਿਆਦਾ ਵੱਧ ਜਾਂਦਾ ਹੈ ਜਾਂ ਫਿਰ ਹੈ ਨਾ ਲੈਫਟ ਐਂਡ ਰਾਈਟ ਸਾਈਡ ਤੇ ਹੋ ਜਾਂਦੀ ਹੈ, ਉਸ ਦਾ ਕੀ ਕਾਰਨ ਹੈ?
ਦੇਖੋ, ਦੋ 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 ਚੀਜ਼ਾਂ ਤੁਸੀਂ ਇੱਕ ਕੁਐਸਚਨ 'ਚ ਪੁੱਛ ਲਈਆਂ ਕਿ ਰਾਈਟ ਲੈਫਟ ਹੋ ਜਾਂਦਾ, ਉਹ ਸਕੁਇੰਟ ਹੈ, ਉਹਨੂੰ ਟੇਢਾਪਨ ਕਹਿੰਦੇ ਆ।
ਜੀ। ਹੂੰ ਓਕੇ। ਹੂੰ
ਉਹਦੇ ਦੋ ਰੀਜ਼ਨ ਹੋ ਸਕਦੇ ਆ ਕਿ ਇੱਕ ਤਾਂ ਬੱਚੇ ਦਾ ਨੰਬਰ ਚੈੱਕ ਕਰਾਇਆ ਜਾਏ, ਜੇ ਨੰਬਰ ਹੈ ਤੇ ਕਈ ਬੱਚਿਆਂ ਦਾ ਟੇਢਾਪਨ ਨੰਬਰ ਨਾਲ ਠੀਕ ਹੋ ਜਾਏਗਾ, ਬਟ ਜੇ ਨੰਬਰ ਦੇ ਬਾਵਜੂਦ ਉਹਦਾ ਟੇਢਾਪਨ ਹੈਗਾ, then surgery operation ਕਰਨਾ ਪੈਂਦਾ।
ਹੂੰ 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 ਓਕੇ। ਤੇ ਡਾਕਟਰ ਸਾਹਿਬ, ਇਹ ਜਿਹੜਾ ਟੇਢਾਪਨ ਹੈ, ਲਾਈਕ ਆਪਣੀ ਕੋਈ ਐਕਟੀਵਿਟੀ ਦੇ ਕਾਰਨ ਆਉਂਦਾ ਹੈ ਜਾਂ ਫਿਰ?
ਅੱਜ ਕੱਲ੍ਹ ਅੱਜ ਕੱਲ੍ਹ ਬੱਚਿਆਂ ਦਾ ਜਿਹੜਾ ਨਜ਼ਦੀਕ ਦਾ ਕੰਮ ਮੋਬਾਈਲ 'ਤੇ ਜ਼ਿਆਦਾ ਹੋ ਰਿਹਾ, ਉਹ ਇੱਕ ਪ੍ਰੈਸਿਪੀਟੇਟਿੰਗ ਫੈਕਟਰ ਹੈਗਾ ਜਿਹਦੇ ਕਰਕੇ।
ਹੂੰ ਡਾਕਟਰ ਸਾਹਿਬ, ਅਸੀਂ ਆਪਣੀ ਇਸ ਚਰਚਾ ਨੂੰ ਕੰਟੀਨਿਊ ਰੱਖਾਂਗੇ, ਇੱਕ ਫੋਨ ਕਾਲ ਲੈ ਲੈਂਦੇ ਹਾਂ। ਹੈਲੋ।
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 ਹਾਂਜੀ, ਕੌਣ ਬੋਲ ਰਿਹਾ ਜੀ? ਸਤਿ ਸ਼੍ਰੀ ਅਕਾਲ ਜੀ।
ਗੁਲਾਬ ਮੋੜ ਬੋਲ ਰਿਹਾ ਜੀ ਬਠਿੰਡੇ ਤੋਂ, ਗੁਲਾਬ ਮੋੜ ਬਠਿੰਡੇ ਤੋਂ ਜੀ। ਵਿਸ਼ਾ ਬਹੁਤ ਵਧੀਆ ਜੀ।
ਜੀ।
ਸਾਡੇ ਨਾ ਜੀ ਇੱਕ ਬੱਚਾ ਹੈ ਜੀ ਗਿਆਰਾਂ ਸਾਲ ਦਾ ਤੇ ਉਹਦੀਆਂ ਨਾ ਜਿਹੜੀ ਅੱਖਾਂ ਆਮ ਲਾਲ ਸੁਰਖ ਰਹਿੰਦੀਆਂ, ਜਿਹਨੂੰ ਆਪਾਂ ਆਮ ਲਾਲ ਝਰੰਗ ਕਹਿ ਦਿੰਦੇ ਹਾਂ, ਤੇ ਖਾਰਸ਼ ਬੜੀ ਹੁੰਦੀ ਰਹਿੰਦੀ ਹੈ।
ਜੀ,
ਤੇ ਉਹਨੂੰ ਨਾ ਇਹ ਸਾਲ ਕੁ ਪਹਿਲਾਂ ਚੈੱਕ ਕਰਾਇਆ ਸੀ, ਉਹ ਡਾਕਟਰ ਸਾਹਿਬ ਨੇ ਮੈਡੀਸਨ ਦੇ ਦਿੱਤੀ ਸੀ, ਮਤਲਬ ਪਾਉਣ ਵਾਸਤੇ ਬੂੰਦਾਂ ਵੀ ਤੇ ਖਾਣ ਵਾਸਤੇ ਵੀ। ਤੇ ਉਹਨਾਂ ਨੇ ਕਿਹਾ ਸੀ ਅਲਰਜੀ ਹੈ ਇਹਨੂੰ, ਮਤਲਬ ਧੂੜ ਮਿੱਟੀ ਤੋਂ ਤੇ ਧੁੱਪ ਤੋਂ। ਧੁੱਪ ਦੇ ਵਿੱਚ ਤਾਂ ਮੰਨ ਲਓ ਐਨਕ ਤੋਂ ਬਿਨਾਂ ਝਾਕਿਆ ਨਹੀਂ ਜਾਂਦਾ, ਪਾਣੀ ਆਉਣ ਲੱਗ ਜਾਂਦਾ। ਤੇ ਜਦ ਤੋਂ ਉਹ ਖਾਂਦਾ ਹੈ ਤਾਂ ਠੀਕ ਹੈ, ਜਦੋਂ ਉਹ ਵਿੱਚ ਦੀ ਦਵਾਈ ਛੱਡ ਦਿੰਦੇ ਆ ਤੇ ਉਹੀ ਜਿਹੜਾ ਫੇਰ ਉਸੇ ਤਰ੍ਹਾਂ ਹੋ ਜਾਂਦੇ ਆ ਜੀ। ਤੇ ਇਸੇ ਬਾਰੇ ਪੁੱਛਣਾ ਸੀਗਾ ਜੀ।
ਇਹ ਕਿਸੇ ਪਾਰਟਿਕੂਲਰ ਸੀਜ਼ਨ 'ਚ ਹੁੰਦੀ ਹੈ ਕਿ ਸਾਰਾ ਸਾਲ ਹੀ ਰਹਿੰਦੀ ਹੈ? ਅੱਛਾ, ਡਿਸਕਨੈਕਟ ਹੋ ਗਿਆ। ਨਾਰਮਲੀ ਹੈ ਤਾਂ ਇਹ ਐਲਰਜੀ ਜੋ ਤੁਸੀਂ ਦੱਸ ਰਹੇ ਆ ਨਾ, ਡਾਕਟਰ ਸਾਹਿਬ ਨੇ ਠੀਕ ਡਾਇਗਨੋਸ ਕੀਤਾ, ਇਹ ਹੈ ਐਲਰਜੀ ਅਬ ਹੁਣ ਐਲਰਜੀ ਸਮਝੋ ਕੀ ਹੈ।
ਜੀ।
ਐਲਰਜੀ ਹੈਗੀ ਹੈ ਕਿ ਤੁਹਾਡੀ ਬਾਡੀ ਨਾ ਥੋੜੀ ਸੈਂਸਿਟਿਵ ਹੈ, ਬੱਚੇ ਦੀ ਬਾਡੀ ਥੋੜੀ ਸੈਂਸਿਟਿਵ ਹੈ, ਤੇ ਕਿਸੇ ਨੂੰ ਧੂਲ ਮਿੱਟੀ ਨਾਲ ਹੋ ਸਕਦਾ ਕੁਝ ਫਰਕ ਨਾ ਪਏ ਤੇ ਕਿਸੇ ਬੱਚੇ ਨੂੰ ਛਿੱਕਾਂ ਸ਼ੁਰੂ ਹੋ ਜਾਣ ਤੇ ਕਿਸੇ ਕਿਸੇ ਨੂੰ ਦਮਾ ਤੱਕ ਹੋ ਜਾਏ ਸੋ ਇਹ ਤਿੰਨ ਪਾਰਟ ਨੇ ਇੱਕ ਬਿਮਾਰੀ ਦੇ।
ਸੈਂਸਿਟਿਵ, ਜੀ।
ਦਮਾ ਵੀ ਹੈਗੀ ਹੈ ਐਲਰਜੀ ਤੇ ਕਿਸ ਸਿੰਪਲ ਛਿੱਕਾਂ ਆ ਜਾਣਾ ਜਾਂ ਕਫ ਆ ਜਾਣਾ, ਉਹ ਹਲਕਾ ਫਾਰਮ ਆਫ ਦਮਾ ਹੈ।
ਜੀ,
ਤੇ ਇੱਕ ਹੈਗਾ ਕਿਸੇ ਨੂੰ ਕੁਝ ਵੀ ਨਹੀਂ ਫਰਕ ਪੈਂਦਾ, ਅਸੀਂ ਹੋ ਸਕਦਾ ਕਿ ਡਸਟ ਕਰਕੇ ਸਾਨੂੰ ਕੋਈ ਫਰਕ ਨਾ ਲੱਗੇ। ਤੇ ਇਸ ਕਰਕੇ ਐਲਰਜੀ ਵਿੱਚ ਇਸ਼ੂ ਇਹ ਹੈ ਕਿ ਜਦੋਂ ਪ੍ਰੋਬਲਮ ਹੈਗੀ ਹੈ ਦਵਾ ਕਰਨੀ ਹੈ ਹੌਲੀ ਹੌਲੀ ਜਿਸ ਤਰ੍ਹਾਂ ਬੱਚਾ ਵੱਡਾ ਹੋਏਗਾ ਉਹਦੀ ਬਾਡੀ ਅਡੈਪਟ ਕਰੇਗੀ ਕਿ ਉਹਨੂੰ ਹੋ ਸਕਦਾ ਵਿਦ ਟਾਈਮ ਜਾ ਕੇ ਇਸ ਚੀਜ਼ ਤੋਂ, ਡਸਟ ਤੋਂ ਫਰਕ ਹੀ ਨਾ ਲੱਗੇ, ਠੀਕ ਹੈ।
ਜੀ। ਜੀ,
ਤੇ ਇਸ ਕਰਕੇ ਜਦ ਤੱਕ ਐਲਰਜੀ ਹੈਗੀ ਹੈ ਤਦ ਤੱਕ ਜੀ ਔਨ ਐਂਡ ਆਫ ਤੁਸੀਂ ਦਵਾਈ ਕਰਦੇ ਰਹੋ। ਜਦੋਂ ਜ਼ਿਆਦਾ ਪ੍ਰੋਬਲਮ ਲੱਗੇ ਉਦੋਂ ਦਵਾਈਆਂ ਪਾਣੀਆਂ, ਜਦੋਂ ਠੀਕ ਹੈ ਤੇ ਉਦੋਂ ਛੱਡ ਸਕਦੇ ਆ, ਠੀਕ ਹੈ।
ਆਪਾਂ ਮਤਲਬ ਕਿ ਸੀਜ਼ਨਲ ਐਲਰਜੀ ਹੈ ਇੱਕ ਤਰ੍ਹਾਂ ਦੀ, ਹੈ ਨਾ?
ਇਹ ਮੈਂ ਉਹੀ ਪੁੱਛਿਆ ਨਾ ਕਿ ਇਹ ਸਾਰਾ ਸਾਲ ਰਹਿੰਦੀ ਹੈ ਕਿ ਸੀਜ਼ਨ 'ਚ ਹੁੰਦੀ ਹੈ। ਜੇ ਤਾਂ ਸੀਜ਼ਨ ਪਾਰਟਿਕੂਲਰ, ਜਿਸ ਤਰ੍ਹਾਂ ਪਾਰਟਿਕੂਲਰਲੀ ਕਿਹੜੇ ਸੀਜ਼ਨ ਨੇ, ਜ਼ਿਆਦਾਤਰ ਮਾਰਚ ਅਪ੍ਰੈਲ ਦੇ ਮਹੀਨੇ ਤੇ ਸਪਟੰਬਰ ਅਕਤੂਬਰ 'ਚ ਜਦੋਂ ਮੌਸਮ ਚੇਂਜ ਹੋਣਾ, ਉਦੋਂ ਕਟਾਈ ਹੁੰਦੀ ਹੈ ਮਾਰਚ ਅਪ੍ਰੈਲ 'ਚ, ਉਦੋਂ ਬੱਚਿਆਂ ਨੂੰ ਪ੍ਰੋਬਲਮ ਜ਼ਿਆਦਾ ਹੁੰਦੀ ਹੈ। ਤੇ ਸਪਟੰਬਰ ਅਕਤੂਬਰ 'ਚ ਮੌਸਮ ਚੇਂਜ ਹੁੰਦਾ, ਠੰਡ ਆ ਰਹੀ ਹੁੰਦੀ ਹੈ, ਤੇ ਉਹਦੇ 'ਚ ਦਮਾ ਵਾਲੇ ਪੇਸ਼ੈਂਟ ਬਹੁਤ ਜ਼ਿਆਦਾ ਤੰਗ ਹੁੰਦੇ ਆ।
ਉਹ ਆਈਜ਼ ਤੇ ਵੀ ਇਫੈਕਟ
ਆਈਜ਼ ਦੇ ਉੱਪਰ ਵੀ ਫਰਕ ਬਹੁਤ ਜ਼ਿਆਦਾ ਪੈਂਦਾ ਹੈ, ਬੱਚੇ ਬਹੁਤ ਜ਼ਿਆਦਾ ਮਲਦੇ ਅੱਖਾਂ ਨੂੰ। ਇਸ ਕਰਕੇ ਜਿਹੜਾ ਬੱਚਾ ਅੱਖ ਨੂੰ ਮਲ ਰਿਹਾ ਨਾ, ਉਹਨੂੰ ਇੱਕ ਵਾਰੀ ਦਿਖਾਣਾ ਚਾਹੀਦਾ ਕਿਸੇ ਆਈ ਐਕਸਪਰਟ ਨੂੰ। ਜੇ ਉਹਦਾ ਨੰਬਰ ਹੈ ਤੇ ਨੰਬਰ ਕਰੈਕਸ਼ਨ ਹੋ ਜਾਏ, ਜੇ ਉਹਦਾ ਕੋਈ ਐਲਰਜਿਕ ਹੈਗਾ ਤੇ ਉਹਦੀਆਂ ਦੋ ਕੁ ਡ੍ਰੌਪਸ ਹੁੰਦੀਆਂ ਉਹ ਡਾਲਦੇ ਰਹੋ, ਉਹਦਾ ਕੋਈ ਸਾਈਡ ਇਫੈਕਟ ਨਹੀਂ ਹੁੰਦਾ
ਜੀ, ਜੀ। ਡਾਕਟਰ ਸਾਹਿਬ, ਆਪਾਂ ਆਈ ਬਾਲ ਦੀ ਗੱਲ ਕਰ ਰਹੇ ਸੀਗੇ, ਹੈ ਨਾ? ਤੁਸੀਂ ਕਹਿ ਰਹੇ ਸੀਗੇ ਕਿ ਉਹਦੇ ਰੀਜ਼ਨਸ ਦੱਸ ਰਹੇ ਸੀ ਕਿ ਜਿਹੜਾ ਲੈਫਟ ਰਾਈਟ ਸਾਈਡ ਤੇ ਹੋ ਜਾਂਦੀ ਹੈ।
ਦੇਖੋ, ਸਕੁਇੰਟ ਸਕੁਇੰਟ ਜਿਹਨੂੰ ਕਹਿੰਦੇ ਆ, ਟੇਢਾਪਨ, ਉਹਦਾ ਮੈਂ ਦੱਸਿਆ ਸੀਗਾ ਕਿ ਜਾਂ ਤਾਂ ਬੱਚੇ ਦਾ ਨੰਬਰ ਦੀ ਵਜ੍ਹਾ ਨਾਲ ਹੋ ਸਕਦਾ ਜਾਂ ਉਹਦੇ ਜਿਹੜੇ ਮਸਲਸ ਨੇ ਓਵਰ ਐਕਟਿਵ ਜਾਂ ਅੰਡਰ ਐਕਟਿਵ ਹੈ, ਕੋਈ ਇੱਕ ਮਸਲ ਜ਼ਿਆਦਾ ਕੰਮ ਕਰ ਰਿਹਾ, ਇੱਕ ਘੱਟ ਕੰਮ ਕਰ ਰਿਹਾ।
ਜੀ,
ਦੂਸਰੇ ਕੇਸ 'ਚ ਅਸੀਂ ਸਰਜਰੀ ਕਰਦੇ ਹਾਂ। ਜੇ ਗਲਾਸਿਸ ਨਾਲ ਠੀਕ ਹੋ ਰਿਹਾ ਹੈ ਤਾਂ ਫਿਰ ਤਾਂ ਸਿੰਪਲ ਗਲਾਸਿਸ ਲਗਾਣੇ ਆ। ਉਸ ਤੋਂ ਬਾਅਦ ਜਦੋਂ ਅਠਾਰਾਂ ਸਾਲ ਤੋਂ ਬਾਅਦ ਹੋ ਜਾਏਗਾ, ਗਲਾਸਿਸ ਅਸੀਂ ਹਟਾ ਕੇ ਲੈਸਿਕ ਨਾਲ ਉਹਦਾ ਸਕੁਇੰਟ ਵੀ ਠੀਕ ਹੋ ਜਾਂਦਾ।
ਜੀ, ਤੇ ਉਹੀ ਮੈਂ ਪੁੱਛ ਰਹੀ ਸੀਗੀ ਕਿ ਇਹ ਬੱਚਾ ਕੁਝ ਆਪ ਜਿੱਦਾਂ ਸਪੋਰਟਸ ਕਿਹਾ ਜਾਂਦਾ ਬਹੁਤ ਇੰਪੋਰਟੈਂਟ ਹੈ, ਹੈ ਨਾ ਬੱਚਿਆਂ ਲਈ, ਆਬਵੀਅਸਲੀ ਹਰ ਇਨਸਾਨ ਲਈ ਸਪੋਰਟਸ ਇੰਪੋਰਟੈਂਟ ਹੈ, ਬਟ ਡਾਕਟਰ ਸਾਹਿਬ ਕੁਝ ਐਸੇ ਸਪੋਰਟਸ ਐਕਟੀਵਿਟੀਜ਼ ਵੀ ਨੇ ਜਿਹਦੇ ਵਿੱਚ ਥੋੜਾ ਪੇਰੈਂਟਸ ਨੂੰ ਐਂਡ ਬੱਚਿਆਂ ਨੂੰ ਪ੍ਰੀਕਾਸ਼ਨ ਲੈਣਾ ਚਾਹੀਦਾ, ਕਿਉਂਕਿ ਬਹੁਤ ਵਾਰ ਦੇਖਦੇ ਹਾਂ ਸਪੋਰਟਸ ਐਕਟੀਵਿਟੀ ਕਰਦੇ ਕਰਦੇ ਚੋਟ ਲੱਗ ਜਾਂਦੀ ਹੈ ਜਾਂ ਫਿਰ ਅੱਖਾਂ ਤੇ ਵੀ ਕਈ ਵਾਰ ਇਫੈਕਟ ਪੈ ਜਾਂਦਾ ਹੈ।
ਅਗੇਨ ਜਿੰਨੀਆਂ ਕੰਟੈਕਟ ਸਪੋਰਟਸ ਨੇ, ਲਾਈਕ ਟੈਨਿਸ ਹੋ ਗਿਆ, ਜਿਹਦੇ 'ਚ ਤੁਹਾਨੂੰ ਕਿਸੇ ਚੀਜ਼ ਨੂੰ ਤੁਸੀਂ ਜਿਹਦੇ ਨਾਲ ਕੰਟੈਕਟ ਆਣਾ, ਲਾਈਕ ਵਾਲੀਬਾਲ ਹੋ ਗਿਆ, ਬਾਸਕਟਬਾਲ ਹੋ ਗਿਆ, ਕ੍ਰਿਕਟ, ਇੰਡੀਆ is crazy ਆ ਅਸੀਂ ਕ੍ਰਿਕਟ ਬਾਰੇ। ਕਈਆਂ ਦੇ ਕੈਰੀਅਰ ਖਰਾਬ ਹੋ ਜਾਂਦੇ ਆ because ਕਿ ਅੱਖ ਦੇ ਉੱਪਰ ਬਾਲ ਲੱਗੀ ਤੇ ਅੱਖ ਦੀ ਨਿਗਾਹ ਚਲੇ ਗਈ।
ਬਿਲਕੁਲ।
ਉਹਦੇ ਵਾਸਤੇ ਪ੍ਰੋਟੈਕਟਿਵ ਗੀਅਰਸ ਹੁੰਦੇ ਆ, ਹੈਲਮਟ ਵਿਦ ਗ੍ਰਿਲ। ਉਹ ਬੱਚਿਆਂ ਨੂੰ ਥੋੜਾ ਗਾਈਡ ਕਰਨਾ ਚਾਹੀਦਾ ਹੈ ਕਿ ਕਦੀ ਵੀ ਖੇਲਣਾ ਹੈ ਤੇ ਉਹਦੇ ਲਗਾ ਕੇ ਹੀ ਖੇਲਣਾ ਚਾਹੀਦਾ ਗਲਾਸਿਸ। ਦੂਸਰੀ ਗੱਲ ਇਹ ਹੁੰਦੀ ਹੈ ਕਿ ਜੇ ਬੱਚੇ ਨੂੰ ਦੂਰ ਦੀ ਨਿਗਾਹ, ਅਕਸਰ ਬੱਚਿਆਂ 'ਚ ਨਾ ਦੂਰ ਦੀ ਨਿਗਾਹ ਦੀ ਪ੍ਰੋਬਲਮ ਹੁੰਦੀ ਹੈ, ਤੇ ਜੇ ਸਾਹਮਣੇੋਂ ਕੋਈ ਚੀਜ਼ ਆ ਰਹੀ ਹੈ, ਮੰਨ ਲਓ ਕ੍ਰਿਕਟ ਦੀ ਬਾਲ ਕਿਸੇ ਨੇ ਸੁੱਟੀ ਹੈ, ਤੇ ਜੇ ਬੱਚੇ ਦੀ ਨਿਗਾਹ ਘੱਟ ਹੈ ਤੇ ਜੇ ਉਹਨੂੰ ਨਹੀਂ ਚੰਗੀ ਤਰ੍ਹਾਂ ਦਿਖੀ ਤੇ ਫਿਰ ਇੰਜਰੀ ਹੋਣ ਦਾ ਚਾਂਸ ਜ਼ਿਆਦਾ ਹੈ।
ਜ਼ਿਆਦਾ ਰਹਿੰਦਾ।
ਇਸ ਕਰਕੇ ਕੋਈ ਵੀ ਬੱਚਾ ਜਿਹੜਾ ਸਪੋਰਟਸ ਐਕਟੀਵਿਟੀ ਖੇਲਦਾ ਹੈ, ਉਹਦੀ ਨਿਗਾਹ ਚੈੱਕ ਹੋਣਾ ਜ਼ਰੂਰੀ ਹੈ।
ਜੀ ਡਾਕਟਰ ਸਾਹਿਬ, ਇੱਕ ਫੋਨ ਕਾਲ ਦਾ ਸਮੇਂ ਹੋ ਗਿਆ। ਹੈਲੋ।
ਹੈਲੋ।
ਹਾਂਜੀ, ਕੌਣ ਬੋਲ ਰਹੇ ਹੋ ਜੀ?
ਜਤਿੰਦਰ ਭਾਸਕਰ ਬੋਲ ਰਿਹਾ ਜੀ ਪਾਇਲ ਤੋਂ।
ਜੀ ਜੀ ਜਤਿੰਦਰ ਜੀ, ਤੁਸੀਂ ਆਪਣਾ ਸਵਾਲ ਪੁੱਛ ਸਕਦੇ ਹੋ।
ਡਾਕਟਰ ਸਾਹਿਬ ਤੋਂ ਮੈਂ ਇਹ ਪੁੱਛਣਾ ਚਾਹੁੰਦਾ, ਬੱਚੇ ਪੜਨ ਜਾਂਦੇ ਨੇ ਗਰਮੀਆਂ ਦੇ ਵਿੱਚ, ਅਕਸਰ ਉਹਨਾਂ ਨੂੰ ਪ੍ਰੋਬਲਮ ਆਉਂਦੀ ਹੈ ਕਿ ਉਹਨਾਂ ਦੇ ਅੱਖਾਂ ਦੀ ਤਕਲੀਫ ਵੱਧ ਜਾਂਦੀ ਹੈ, ਕਿਸੇ ਦੀਆਂ ਲਾਲ ਹੋ ਜਾਂਦੇ, ਕਿਸੇ ਦੇ ਉਹ, ਸਾਨੂੰ ਉਹਨਾਂ ਵਾਸਤੇ ਮਤਲਬ ਕਿ ਕੀ ਪ੍ਰੀਕਾਸ਼ਨ ਕਰਨਾ ਚਾਹੀਦਾ ਤਾਂ ਕਿ ਇਹ ਚੀਜ਼ ਤੋਂ ਬਚਿਆ ਜਾ ਸਕੇ, ਕਿਉਂਕਿ ਗਰਮੀ ਦੇ ਮੌਸਮ ਦੇ ਵਿੱਚ ਅਕਸਰ ਇਹ ਜਿਹੜੀ ਹੈਗੀ ਹੈ ਤੇ ਤਕਲੀਫ ਹੋ ਜਾਂਦੀ ਹੈ ਜੀ।
ਸਨ ਐਲਰਜੀ ਦੇ ਨਾਲ ਵੀ ਹੋ ਜਾਂਦੀ ਕਈ ਵਾਰ।
ਅਕਸਰ ਅੱਜ ਕੱਲ ਨਾ ਕਿਉਂਕਿ ਸੋਸ਼ਲ ਮੀਡੀਆ ਦਾ ਟਾਈਮ ਹੈ ਤੇ ਇਸ ਕਰਕੇ ਬੱਚੇ ਮੋਬਾਈਲ ਨਹੀਂ ਛੱਡਣਾ ਚਾਹੁੰਦੇ।
ਹੂੰ ਬਿਲਕੁਲ।
ਹਰ ਬੱਚਾ ਮੋਬਾਈਲ ਯੂਜ਼ ਕਰ ਰਿਹਾ ਔਰ ਕੁਝ ਹੱਦ ਤੱਕ ਅਸੀਂ ਰਿਸਪੌਂਸਿਬਲ ਹਾਂ। ਅਬ ਹੁਣ ਰਿਸਪੌਂਸਿਬਲ ਕਿਸ ਤਰ੍ਹਾਂ ਹੈ ਕਿ ਬੱਚੇ ਨੂੰ ਅਸੀਂ ਨਾ ਡਿਸਪਲਿਨ ਨਹੀਂ ਕੀਤਾ। ਇੱਕ ਨਵੀਂ ਟੈਕਨੋਲੋਜੀ ਸਡਨਲੀ ਐਕਸਪਲੋਡ ਹੋ ਗਈ ਸਾਡੇ ਜਿਹੜੀ ਸਾਡੇ ਤੋਂ ਬਾਅਦ ਦੀ ਜਨਰੇਸ਼ਨ ਹੈ ਉਹਨਾਂ ਲਈ। ਹੁਣ ਉਹਨਾਂ ਨੂੰ ਸਮਝ ਨਹੀਂ ਆ ਰਿਹਾ ਕਿ ਇਹਨੂੰ ਮੈਨੇਜ ਕਿਸ ਤਰ੍ਹਾਂ ਕਰਨਾ। ਉਹਨਾਂ ਨੂੰ ਲੱਗ ਰਿਹਾ ਕਿ ਹਾਂ ਬਹੁਤ ਵਧੀਆ ਜੀ, ਸਾਰਾ ਦਿਨ ਬੈਠੇ ਰਹੋ, ਦੇਖਦੇ ਰਹੋ, ਬਟ ਉਹਦੇ ਕੁਝ ਸਾਈਡ ਇਫੈਕਟ ਹੋ ਰਹੇ ਨੇ। ਸਭ ਤੋਂ ਮੇਜਰ ਸਾਈਡ ਇਫੈਕਟ ਇਹ ਹੈ ਕਿ ਬੱਚਿਆਂ ਦੇ ਨੰਬਰ ਵੱਧ ਰਹੇ ਨੇ। ਇਹਨੂੰ ਮਾਇਓਪੀਆ ਪੈਂਡੈਮਿਕ ਕਹਿ ਦਿੰਦੇ ਆ ਕਿ ਮਾਈਨਸ ਦੇ ਨੰਬਰਸ ਨਾ ਬੱਚਿਆਂ 'ਚ ਬਹੁਤ ਜ਼ਿਆਦਾ ਆ ਰਹੇ ਆ because ਕਿ ਇੰਨਾ ਜ਼ਿਆਦਾ ਨਜ਼ਦੀਕ ਦਾ ਕੰਮ ਹੋ ਰਿਹਾ ਮੋਬਾਈਲ ਤੇ, ਆਈਪੈਡ ਤੇ, ਲੈਪਟਾਪ ਤੇ, ਕੰਪਿਊਟਰ ਤੇ।
ਇਸ ਕਰਕੇ ਬੱਚਿਆਂ ਨੂੰ ਥੋੜ੍ਹਾ ਜਿਹਾ ਡਿਸਪਲਿਨ ਕਰਨ ਦੀ ਜ਼ਰੂਰਤ ਹੈਗੀ ਆ।
ਹੂੰ ਹੂੰ
ਉਹਨਾਂ ਨੂੰ ਜਦੋਂ ਵੀ ਮੋਬਾਈਲ ਦਿਓ, ਥੋੜ੍ਹਾ ਜਿਹਾ ਉਹਨੂੰ ਕਹਿ ਦਿਓ ਕਿ ਇੱਕ ਨਾ ਅਲਾਰਮ ਲਗਾ ਲੈ ਪੰਜ ਕੁ ਮਿੰਟ ਦਾ।
ਬਿਲਕੁਲ।
ਜਦੋਂ ਪੰਜ ਮਿੰਟ ਦਾ ਅਲਾਰਮ ਵੱਜੇਗਾ ਤੇ ਉਸ ਤੋਂ ਬਾਅਦ ਉਹਦੇ ਮਨ 'ਚ ਵੀ ਹੋ ਜਾਏਗਾ ਕਿ ਮੈਨੂੰ ਹੁਣ ਬੰਦ ਕਰਨਾ ਔਰ ਇਹਨੂੰ ਸਟ੍ਰਿਕਟਲੀ ਇੰਪਲੀਮੈਂਟ ਕਰਨਾ।
ਹੂੰ ਹੂੰ ਬਿਲਕੁਲ।
ਬੱਚਿਆਂ ਨੂੰ ਤੁਸੀਂ ਮੋਬਾਈਲ ਦੇਣ ਤੋਂ ਰੋਕ ਨਹੀਂ ਸਕਦੇ, ਕਿਉਂਕਿ ਟੈਕਨੋਲੋਜੀ ਹੈ, ਅੱਜ ਨਹੀਂ ਤਾਂ ਕੱਲ੍ਹ ਨੂੰ ਉਹਨਾਂ ਨੇ ਆਪਣੇ ਇਹਦੇ ਵਿੱਚ ਇਨਵੋਲਵ ਤਾਂ ਹੋਣਾ ਹੀ ਹੈ।
ਹੂੰ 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 ਬਿਲਕੁਲ।
ਬਟ ਇੱਕ ਡਿਸਪਲਿਨ ਤੁਸੀਂ ਡੇ ਵਨ ਤੋਂ ਕ੍ਰੀਏਟ ਕਰਤਾ, ਉਹਦੇ ਕਰਕੇ ਬੱਚਾ ਹਮੇਸ਼ਾ ਹੀ ਉਹਨੂੰ ਇਹ ਸਮਝ ਹੋ ਜਾਏਗੀ ਵਿਦ ਟਾਈਮ ਕਿ ਮੈਨੂੰ ਇਹਦਾ ਯੂਜ਼ ਕਰਨਾ, ਮਿਸਯੂਜ਼ ਨਹੀਂ ਕਰਨਾ।
ਉਹ ਇੰਪੋਰਟੈਂਟ ਹੈ। ਹੂੰ ਬਿਲਕੁਲ। ਸੋ ਡਾਕਟਰ ਸਾਹਿਬ ਦੇ ਇਸੀ ਮਹੱਤਵਪੂਰਨ ਮੈਸੇਜ ਦੇ ਨਾਲ ਤੁਹਾਡੇ ਸਾਰਿਆਂ ਕੋਲ ਲੈਂਦੇ ਹਾਂ ਇਜਾਜ਼ਤ। ਅਗਲੇ ਹਫਤੇ ਫਿਰ ਕਰਾਂਗੇ ਤੁਹਾਡੇ ਨਾਲ ਮੁਲਾਕਾਤ। ਡਾਕਟਰ ਸਾਹਿਬ, ਤੁਸੀਂ ਕੀਮਤੀ ਸਮੇਂ ਕੱਢ ਕੇ ਆਏ, ਬਹੁਤ ਬਹੁਤ ਧੰਨਵਾਦ।
Thank you ਜੀ, thank you.
ਤੇ ਤੁਹਾਡੇ ਨਾਲ ਵੀ ਕਰਾਂਗੇ ਅਗਲੇ ਹਫਤੇ ਫਿਰ ਮੁਲਾਕਾਤ ਇੱਕ ਨਵੇਂ ਵਿਸ਼ੇ ਦੇ ਨਾਲ। ਤਦ ਤੱਕ ਲਈ ਇਜਾਜ਼ਤ ਦਿਓ, ਨਮਸਕਾਰ।